ਲੱਗਦਾ ਨਹੀਂ ਕਿ ਤਾਂ ਵੀ ਜਿਵੇਂ ਹੁਣ ਅੱਜ ਕੱਲ੍ਹ ਦੀ ਸੁਸਾਇਟੀ ਹੈ, ਸਾਰੇ ਵਧੀਆ ਜੌਬਸ ਕਰਦੇ ਨੇ, ਪ੍ਰੋਪਰ ਇੱਕ ਵਧੀਆ ਕੰਪਨੀ ਦੇ ਵਿੱਚ ਕਿਤੇ ਜਾ ਕੇ ਜਾਂ ਬੂਟ ਸੂਟ ਬੂਟ ਪਾਏ ਹੁੰਦੇ ਨੇਗੇ, ਤੁਸੀਂ ਆਪਣੇ ਬੇਟੇ ਨੂੰ ਉਹਨਾਂ ਦੇ ਨਾਲ ਨਹੀਂ ਰਲਾਉਣਾ ਚਾਹੁੰਦੇ?
ਮੈਨੂੰ ਬਿਲਕੁਲ ਨਹੀਂ ਕੁਛ ਇੱਦਾਂ ਦਾ ਵਧੀਆ ਨਹੀਂ ਲੱਗਦਾ। ਲੱਗਦਾ ਤਾਂ ਉਹ ਮਹਾਰਾਜ ਦਾ ਸਰੂਪ ਹੀ ਵਧੀਆ ਲੱਗਦਾ ਵਾ।
ਬੜੇ ਕਹਿੰਦੇ ਆ ਸਾਨੂੰ ਵੀ ਤੁਸੀਂ ਇਹਨੂੰ ਪ੍ਰਾਈਵੇਟ ਸਕੂਲ ਦੇ ਵਿੱਚ ਲਾਓ। ਮੈਂ ਪ੍ਰਾਈਵੇਟ ਸਕੂਲ ਦੇ ਵਿੱਚ ਗਿਆ ਸੀ ਇੱਥੇ, ਅਤੇ ਉਹ ਕਹਿੰਦੇ ਵੀ ਪੰਜਾਬੀ ਅਲਾਊਡ ਨਹੀਂ ਹੈਗੀ ਸਾਡੇ ਉੱਥੇ। ਮੈਂ ਗਿਆ, ਕਹਿੰਦੇ ਪੰਜਾਬੀ ਅਲਾਊਡ ਨਹੀਂ ਹੈਗੀ। ਮੈਂ ਕਿਹਾ ਜਿਹੜੇ ਸਕੂਲ ਦੇ ਵਿੱਚ ਪੰਜਾਬੀ ਅਲਾਊਡ ਨਹੀਂ, ਆਪਾਂ ਨਹੀਂ ਲਾਉਣਾ। ਆਪਾਂ ਮੈਂ ਇਹਨੂੰ ਮੇਰੇ ਖਿਆਲ ਨਾਲ ਛੇ ਸੱਤ ਮਹੀਨੇ ਘਰੇ ਪੜ੍ਹਾਇਆ। ਮੈਨੂੰ ਕਹਿੰਦੇ ਵੀ ਤੁਸੀਂ ਪ੍ਰਾਈਵੇਟ ਸਕੂਲ ਦੇ ਵਿੱਚ ਲਾਓ ਇਹਨੂੰ, ਵੀ ਤੁਸੀਂ ਆਪ ਤਾਂ ਨਿਹੰਗ ਸਿੰਘ ਬਣ ਗਏ ਜਾਂ ਆਪਣੀ ਜ਼ਿੰਦਗੀ ਚੇਂਜ ਕਰ ਲਈ, ਇਹਨੂੰ ਤਾਂ ਪੜ੍ਹਾ ਲਿਖਾ ਕੇ ਕੋਈ ਅਫਸਰ ਬਣਾਓ। ਮੈਂ ਕਿਹਾ ਨਹੀਂ, ਅਫਸਰ ਬਣਨਾ ਤਾਂ ਇਹਨੇ ਸਰਕਾਰੀ 'ਚ ਵੀ ਬਣ ਜਾਣਾ, ਨਹੀਂ ਤਾਂ ਨਹੀਂ ਬਣਨਾ ਤਾਂ ਪ੍ਰਾਈਵੇਟ 'ਚ ਵੀ ਨਹੀਂ ਬਣਨਾ। ਤੁਸੀਂ ਦੇਖਿਆ ਕਿਸੇ ਸਕੂਲ ਦੇ ਵਿੱਚ ਉਰਦੂ ਪੜ੍ਹਦੇ? ਉਰਦੂ ਬਿਲਕੁਲ ਖਤਮ ਕਰਤੀ, ਹੁਣ ਕਰ ਰਹੇ ਨੇ ਪੰਜਾਬੀ। ਹੌਲੀ ਹੌਲੀ ਜੇ ਤੁਸੀਂ ਨਾ ਰੁਕੇ, ਹਿੰਦੀ ਵੀ ਖਤਮ ਹੋ ਜਾਣੀ ਬਾਬਾ ਜੀ।
ਲੱਗਦਾ ਨਹੀਂ ਕਿ ਤਾਂ ਵੀ ਜਿਵੇਂ ਹੁਣ ਅੱਜ ਕੱਲ੍ਹ ਦੀ ਸੁਸਾਇਟੀ ਹੈ, ਸਾਰੇ ਵਧੀਆ ਜੌਬਸ ਕਰਦੇ ਨੇ, ਪ੍ਰੋਪਰ ਇੱਕ ਵਧੀਆ ਕੰਪਨੀ ਦੇ ਵਿੱਚ ਕਿਤੇ ਜਾ ਕੇ ਜਾਂ ਬੂਟ ਸੂਟ ਬੂਟ ਪਾਏ ਹੁੰਦੇ ਨੇਗੇ, ਤੁਸੀਂ ਆਪਣੇ ਬੇਟੇ ਨੂੰ ਉਹਨਾਂ ਦੇ ਨਾਲ ਨਹੀਂ ਰਲਾਉਣਾ ਚਾਹੁੰਦੇ?
ਹਾਂਜੀ ਹਾਂਜੀ ਹਾਂਜੀ। ਮੈਨੂੰ ਬਿਲਕੁਲ ਨਹੀਂ ਕੁਛ ਇੱਦਾਂ ਦਾ ਵਧੀਆ ਨਹੀਂ ਲੱਗਦਾ। ਲੱਗਦਾ ਤਾਂ ਉਹ ਮਹਾਰਾਜ ਦਾ ਸਰੂਪ ਹੀ ਵਧੀਆ ਲੱਗਦਾ ਵਾ।
ਬਾਬਾ ਜੀ ਹੁਣ ਸਾਨੂੰ ਇੱਦਾਂ ਹੁੰਦਾ ਆ, ਬੜੇ ਕਹਿੰਦੇ ਆ ਸਾਨੂੰ ਵੀ ਤੁਸੀਂ ਇਹਨੂੰ ਪ੍ਰਾਈਵੇਟ ਸਕੂਲ ਦੇ ਵਿੱਚ ਲਾਓ। ਮੈਂ ਪ੍ਰਾਈਵੇਟ ਸਕੂਲ ਦੇ ਵਿੱਚ ਗਿਆ ਸੀ ਇੱਥੇ, ਅਤੇ ਉਹ ਕਹਿੰਦੇ ਵੀ ਪੰਜਾਬੀ ਅਲਾਊਡ ਨਹੀਂ ਹੈਗੀ ਸਾਡੇ।
ਅੱਛਾ।
ਆਪਾਂ ਮੈਂ ਇਹਨੂੰ ਮੇਰੇ ਖਿਆਲ ਨਾਲ ਛੇ ਸੱਤ ਮਹੀਨੇ ਘਰੇ ਪੜ੍ਹਾਇਆ। ਮੈਨੂੰ ਕਹਿੰਦੇ ਵੀ ਤੁਸੀਂ ਪ੍ਰਾਈਵੇਟ ਸਕੂਲ ਦੇ ਵਿੱਚ ਲਾਓ ਇਹਨੂੰ, ਵੀ ਤੁਸੀਂ ਆਪ ਤਾਂ ਨਿਹੰਗ ਸਿੰਘ ਬਣ ਗਏ ਜਾਂ ਆਪਣੀ ਜ਼ਿੰਦਗੀ ਚੇਂਜ ਕਰ ਲਈ, ਇਹਨੂੰ ਤਾਂ ਪੜ੍ਹਾ ਲਿਖਾ ਕੇ ਕੋਈ ਅਫਸਰ ਬਣਾਓ। ਮੈਂ ਕਿਹਾ ਨਹੀਂ, ਅਫਸਰ ਬਣਨਾ ਤਾਂ ਇਹਨੇ ਸਰਕਾਰੀ 'ਚ ਵੀ ਬਣ ਜਾਣਾ, ਨਹੀਂ ਤਾਂ ਨਹੀਂ ਬਣਨਾ ਤਾਂ ਪ੍ਰਾਈਵੇਟ 'ਚ ਵੀ ਨਹੀਂ ਬਣਨਾ। ਉੱਥੇ ਮੈਂ ਗਿਆ, ਕਹਿੰਦੇ ਪੰਜਾਬੀ ਅਲਾਊਡ ਨਹੀਂ ਹੈਗੀ। ਮੈਂ ਕਿਹਾ ਜਿਹੜੇ ਸਕੂਲ ਦੇ ਵਿੱਚ ਪੰਜਾਬੀ ਅਲਾਊਡ ਨਹੀਂ, ਆਪਾਂ ਨਹੀਂ ਲਾਉਣਾ। ਪਹਿਲਾਂ ਬਾਬਾ ਜੀ ਕੀ ਹੁੰਦਾ ਸੀ, ਗੁਰਦੁਆਰੇ ਦੇ ਜਿੱਥੇ ਜਿੱਦਾਂ ਆਪਾਂ ਕਹਿ ਦਈਏ ਪੰਜਾਬੀਆਂ ਦੇ ਬੱਚੇ ਗੁਰਦੁਆਰੇ 'ਚ ਪੜ੍ਹਦੇ ਹੁੰਦੇ ਸੀ, ਗੁਰਦੁਆਰੇ ਦੇ ਨਾਲ ਹੀ ਪੜ੍ਹਦੇ ਹੁੰਦੇ ਸੀ, ਗੁਰਦੁਆਰੇ ਦੇ ਵਿੱਚ ਹੀ ਜਗ੍ਹਾ ਹੁੰਦੀ ਸੀ, ਗੁਰਦੁਆਰੇ ਹੀ ਪੜ੍ਹਾਉਂਦੇ ਹੁੰਦੇ ਸੀ।
ਹੂੰ
ਮੁਸਲਮਾਨਾਂ ਦੇ ਮਸਜਿਦ 'ਚ ਪੜ੍ਹਾਉਂਦੇ ਹੁੰਦੇ ਸੀ ਅਤੇ ਆਪਣੇ ਪੰਡਿਤ ਇਹ ਮੰਦਿਰ 'ਚ ਪੜ੍ਹਾਉਂਦੇ ਹੁੰਦੇ ਸੀ। ਇਹਨਾਂ ਨੇ ਅੰਗਰੇਜ਼ ਆਏ ਸੀਗੇ ਉਦੋਂ ਤੋਂ ਆਪਣੇ ਸਕੂਲ ਚੱਲੇ ਨੇ ਇਹ, ਅਤੇ ਉਹਨਾਂ ਨੇ ਕੀ ਸੋਚਿਆ ਵੀ ਇਹਨਾਂ ਦੇ ਵਿੱਚ ਤਾਂ ਏਕਤਾ ਹੀ ਬਹੁਤ ਆ, ਇਹ ਤਾਂ ਆਪਣੇ ਧਰਮ ਨੂੰ ਮੰਨਦੇ ਹੀ ਬਹੁਤ ਨੇ, ਸਿੱਖ ਸਿੱਖ ਨੂੰ ਮੰਨਦਾ ਆ, ਸਾਰੇ ਆਪਣੇ ਧਰਮਾਂ ਨੂੰ ਹੀ ਮੰਨਦੇ ਨੇ, ਹੋਰ ਕਿਸੇ ਬਾਹਰ ਜਾਂਦੇ ਹੀ ਨਹੀਂ ਹੈਗੇ। ਉਹਨਾਂ ਨੇ ਪਹਿਲਾਂ ਇਹਨਾਂ ਨੂੰ ਇਕੱਠੇ ਕੀਤਾ ਬਾਬਾ ਜੀ, ਇੱਕ ਸਕੂਲ ਬਣਾ ਕੇ ਦਿੱਤਾ ਵੀ ਤੁਸੀਂ ਸਾਰੇ ਇਕੱਠੇ ਰਹੋ। ਬੜਾ ਮਨ ਖੁਸ਼ ਹੋਇਆ ਕਿਉਂਕਿ ਇਕੱਠੇ ਤਾਂ ਪਹਿਲਾਂ ਹੀ ਰਹਿੰਦੇ ਸੀ ਇਹ। ਉਹਨਾਂ ਨੇ ਦੇਖਿਆ ਵੀ ਇਹ ਪੜ੍ਹਨਗੇ ਵੀ ਸਾਡੇ ਬੱਚੇ ਇਕੱਠੇ ਪੜ੍ਹਨਗੇ, ਫਿਰ ਉਹਨਾਂ ਨੇ ਇਕੱਠੇ ਪੜ੍ਹਾਏ ਉੱਥੇ। ਉੱਥੋਂ ਹੌਲੀ ਹੌਲੀ ਪ੍ਰਾਈਵੇਟ ਸਕੂਲ ਬਣਾਤੇ, ਪੰਜਾਬੀ ਖਤਮ ਕਰਤੀ। ਸਭ ਤੋਂ ਪਹਿਲਾਂ ਖਤਮ ਕੀਤੀ ਉਰਦੂ। ਉਰਦੂ ਤਾਂ ਬਿਲਕੁਲ ਹੀ ਖਤਮ ਕਰਤੀ।
ਹੂੰ
ਤੁਸੀਂ ਦੇਖਿਆ ਕਿਸੇ ਸਕੂਲ ਦੇ ਵਿੱਚ ਉਰਦੂ ਪੜ੍ਹਦੇ? ਉਰਦੂ ਬਿਲਕੁਲ ਖਤਮ ਕਰਤੀ। ਹੁਣ ਕਰ ਰਹੇ ਨੇ ਪੰਜਾਬੀ। ਹੌਲੀ ਹੌਲੀ ਜੇ ਤੁਸੀਂ ਨਾ ਰੁਕੇ, ਹਿੰਦੀ ਵੀ ਖਤਮ ਹੋ ਜਾਣੀ ਬਾਬਾ ਜੀ। ਦੇਖ ਲਿਓ, ਆਉਣ ਵਾਲੇ ਸਮੇਂ ਦੇ ਵਿੱਚ ਹਿੰਦੀ ਵੀ ਖਤਮ ਹੋ ਜਾਣੀ ਹੈ। ਪੰਜਾਬੀ ਤਾਂ ਮੇਰੇ ਖਿਆਲ ਨਾਲ ਹੋਣ ਲੱਗ ਗਈ, ਕਿਉਂਕਿ ਕਈ ਸਕੂਲਾਂ ਦੇ ਵਿੱਚ ਬੈਨ ਹੀ ਕੀਤੀ ਹੋਈ ਆ ਪੰਜਾਬੀ, ਕੜਾ ਪਾਉਣ ਤੋਂ ਵੀ ਬੈਨ ਕੀਤਾ ਹੋਇਆ।
ਬਾਕੀ ਅਸੀਂ ਕਰ ਰਹੇ ਹਾਂ, ਮਹਾਰਾਜ ਭਲੀ ਕਰਨ, ਆਪਣਾ ਸਿੱਖ ਰਾਜ ਆਵੇ ਤਾਂ ਪੰਜਾਬ ਦੇ ਵਿੱਚ ਕੋਈ ਸਕੂਲ ਇਹੋ ਜਿਹਾ ਨਹੀਂ ਰਹਿਣ ਦੇਵਾਂਗੇ ਜਿੱਥੇ ਪੰਜਾਬੀ ਨਾ ਪੜ੍ਹਾਈ ਜਾਵੇ।
ਅੱਛਾ, ਇੱਕ ਜ਼ਰੂਰ ਤੁਸੀਂ ਅ, ਜਿਹੜੇ ਅੱਜ ਦੇ ਨੌਜਵਾਨ ਨੇ ਉਹਨਾਂ ਨੂੰ ਕੀ ਸੰਦੇਸ਼ ਦਵੋਗੇ, ਜਿਹੜੇ ਕਿ ਆਪਣਾ ਮਤਲਬ ਧਰਮ ਨੂੰ ਭੁੱਲ ਕੇ, ਆਪਣੀ ਅਸਲੀ ਪਛਾਣ ਨੂੰ ਭੁੱਲ ਕੇ ਅੱਜ ਉਹ ਫਿਲਮਾਂ ਵਾਲੇ ਹੀਰੋਆਂ ਪਿੱਛੇ ਲੱਗ ਗਏ ਤੇ ਜਿਹੜੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਰੋਲ ਰਹੇ ਨੇ ਉੱਧਰ?
ਇੱਕ ਮੈਂ ਛੋਟੀ ਜਿਹੀ ਵੀਡੀਓ ਦੇਖੀ ਸੀ, ਉਹਦੇ ਵਿੱਚ ਕਹਿੰਦੇ ਸੀ, ਕਹਿੰਦੇ ਵੀ ਗੁਰੂ ਮਹਾਰਾਜ ਨੇ ਤੁਹਾਨੂੰ ਬੰਦੇ ਬਣਾਇਆ, ਦਾੜਾ ਪ੍ਰਕਾਸ਼ ਹੁੰਦਾ ਆਪਣੇ, ਸ਼ੀਸ਼ੇ ਦੇ ਵਿੱਚ ਦੇਖਿਓ, ਮਹਾਰਾਜ ਤੁਹਾਨੂੰ ਕਹਿੰਦੇ ਵੀ ਤੁਸੀਂ ਇਨਸਾਨ ਹੋ, ਬੰਦੇ ਹੋ, ਬੰਦੇ ਦੇ ਵਾਲ ਆਉਂਦੇ ਆ, ਪਰ ਬੰਦਾ ਕੀ ਕਰਦਾ, ਨਾਈ ਕੋਲੇ ਜਾਂਦਾ, ਸ਼ੇਵ ਕਰਾਉਂਦਾ ਵੀ ਨਹੀਂ ਮੈਂ ਜਨਾਨੀ ਆ। ਵਾਲ ਕਿਹਦੇ ਨਹੀਂ ਆਉਂਦੇ? ਜਨਾਨੀ ਦੇ। ਵਾਲ ਆਪਾਂ ਕਟਾਉਂਦੇ ਆ ਕਾਹਦੇ ਵਾਸਤੇ, ਕਿਉਂ ਕਟਾਉਂਦੇ ਆ? ਮੈਂ ਇਹ ਨਹੀਂ ਕਹਿੰਦਾ ਵੀ ਸਿੱਖ ਧਰਮ ਦੇ ਵਿੱਚ, ਤੁਸੀਂ ਹਿੰਦੂ ਧਰਮ ਦੇ ਵਿੱਚ ਕਿਸੇ ਵੀ ਦੇਵੀ ਦੇਵਤੇ ਦੇ ਮੈਨੂੰ ਦੱਸ ਦਿਓ ਵੀ ਵਾਲ ਕੱਟੇ ਹੋਣ, ਰਿਸ਼ੀ ਮੁਨੀ ਹੋਏ ਨੇ, ਉਹਨਾਂ ਨੇ ਜਾ ਕੇ ਸ਼ੇਵ ਕਰਾਈ ਹੋਵੇ ਜਾਂ ਨਾਈ ਦੇ ਜਾ ਕੇ ਆਪਦੀ ਦਾੜ੍ਹੀ ਕਟਾਈ ਹੋਵੇ, ਕੇਸ ਕਟਾਏ ਹੋਣ, ਕਟਾਏ ਕਿਸੇ ਨੇ? ਨਹੀਂ ਕਟਾਏ। ਕਿਉਂ ਨਹੀਂ ਕਟਾਏ? ਮਹਾਰਾਜ ਦਾ ਦਿੱਤਾ ਸਰੂਪ ਰੱਖਿਆ ਉਹਨਾਂ ਨੇ। ਮੈਂ ਤਾਂ ਇਹੀ ਸੰਦੇਸ਼ ਦਊਂਗਾ ਵੀ ਜੋ ਮਹਾਰਾਜ ਨੇ ਆਪਾਂ ਨੂੰ ਸਰੂਪ ਦੇ ਕੇ ਭੇਜਿਆ ਆ, ਉਹੀ ਰੱਖਣ ਤੇ ਆਪਣੇ ਧਰਮ ਨਾਲ, ਜਿਹੜਾ ਉਹਨਾਂ ਦਾ ਧਰਮ ਹੈ ਉਹਦੇ ਨਾਲ, ਕਿਉਂਕਿ ਪਰਮਾਤਮਾ ਇੱਕੋ ਹੀ ਹੈ। ਜਿੱਦਾਂ ਆਪਾਂ ਕਹਿ ਦਈਏ ਗਿੱਲ ਪਿੰਡ ਜਾਣਾ ਜਾਂ ਕਿਸੇ ਵੀ ਪਿੰਡ ਜਾਣਾ, ਉਹਨੂੰ ਰਸਤੇ ਪੰਜ ਲੱਗਦੇ ਆ, ਪਰ ਜਾਣਾ ਆਪਾਂ ਇੱਕੋ ਹੀ ਪਿੰਡ ਆ, ਜਾਣਾ ਆਪਾਂ ਉਹ ਪਰਮਾਤਮਾ ਕੋਲ ਹੀ ਆ। ਚਾਹੇ ਹਿੰਦੂ ਧਰਮ 'ਚ ਚੱਲ ਜਾਓ, ਚਾਹੇ ਈਸਾਈ 'ਚੋਂ ਚੱਲ ਜਾਓ, ਚਾਹੇ ਸਿੱਖ 'ਚੋਂ ਚੱਲ ਜਾਓ, ਚਾਹੇ ਉਹ 'ਚ ਮੁਸਲਮਾਨ 'ਚੋਂ ਚੱਲ ਜਾਓ, ਜਾਣਾ ਇੱਕੋ ਹੀ ਰਸਤੇ ਆਪਾਂ। ਆਪਣੇ ਧਰਮ ਨਾਲ ਜੁੜ ਕੇ ਰਹਿਣ ਤੇ ਨਸ਼ੇ ਪੱਤੇ ਤੋਂ ਦੂਰ ਹੋ ਜਾਣ ਤਾਂ ਪੰਜਾਬ ਬਚ ਸਕਦਾ, ਨਹੀਂ ਮੇਰੇ ਖਿਆਲ ਨਾਲ ਪੰਜਾਬ ਨਹੀਂ ਬਚਦਾ। ਆਉਣ ਵਾਲੇ ਦਸ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਪੰਜਾਬੀ ਤਾਂ ਬਾਹਰ ਹੀ ਜਾ ਰਹੇ ਆ ਸਾਰੇ, ਕੋਈ ਕੈਨੇਡਾ, ਕੋਈ ਅਮਰੀਕਾ, ਕੋਈ ਕੁੜੀਆਂ ਨੇ ਜਿਹੜੀਆਂ ਉਹ ਵੀ ਬਾਹਰ ਹੀ ਜਾ ਰਹੀਆਂ ਨੇ। ਨਾ ਕੋਈ ਰਿਸ਼ਤੇ ਨੂੰ ਕੁੜੀ ਮਿਲਣੀ ਆ, ਨਾ ਮੁੰਡਾ ਮਿਲਣਾ। ਅਗਲੇ ਨੇ ਕਹਿਣਾ ਬਾਹਰ ਆ ਜਾਓ, ਵਿਆਹ ਕਰਵਾ ਲਾਂਗੇ, ਨਹੀਂ ਪੰਜਾਬ 'ਚ ਅਸੀਂ ਵਿਆਹ ਨਹੀਂ ਕਰਾਉਂਦੇ। ਕਿਉਂ ਨਹੀਂ ਕਰਾਉਂਦੇ? ਪੰਜਾਬ 'ਚ ਨਸ਼ਾ ਰਹਿ ਗਿਆ। ਬਾਹਰ ਵਾਲੇ ਨੇ ਕਹਿਣਾ ਬਾਹਰ ਆ ਜਾਓ ਤਾਂ ਵਿਆਹ ਕਰਾਵਾਂਗੇ, ਨਹੀਂ ਅਸੀਂ ਵਿਆਹ ਨਹੀਂ ਕਰਾਉਣਾ। ਉਹ ਹੁਣ ਵੀ ਇਦਾਂ ਹੀ ਚੱਲਦਾ ਕਿਤੇ ਕਿਤੇ। ਦੇਖ ਲਓ ਵੀ ਅੱਗੇ ਆਉਣ ਵਾਲੀ ਆਪਣੀ ਜਨਰੇਸ਼ਨ ਖਤਮ ਹੋ ਜਾਣੀ ਆ। ਜੇ ਆਪਾਂ ਆਪਣੇ ਆਪ ਨੂੰ ਬਚਾਉਣਾ ਆ ਤਾਂ ਆਪਣੇ ਧਰਮ ਤੇ ਪੱਕੇ ਹੋ ਜਾਓ, ਚਾਹੇ ਹਿੰਦੂ ਹੋ, ਚਾਹੇ ਮੁਸਲਮਾਨ ਹੋ, ਚਾਹੇ ਸਿੱਖ ਹੋ, ਆਪਣੇ ਧਰਮ ਤੇ ਪੱਕੇ ਹੋ ਜਾਓ। ਕਿਸੇ ਪਿੱਛੇ ਲੱਗ ਕੇ ਆਪਾਂ ਗਲਤ ਨਾ ਚੱਲੋ, ਨਸ਼ੇ ਪੱਤੇ ਤੇ ਨਾ ਲੱਗੋ।